ਮੋਰ ਵੀ ਸਤੈਸ ਨਾ ਕੋਈ ਗੱਲਬਾਤ ਬੱਸ ਸਰ ਆਪਕੇ ਦੇਖ ਆਉਂਦੇ ਆਂ ਅੱਛਾ ਲਾਤੀ ਵੀਡੀਓ ਲਾਤੀ ਇਹਨੇ ਬਲੌਗ ਬਣਾਉਣਾ ਸਟਾਰਟ ਕਰ ਲਿਆ ਸਤਿ ਸ਼੍ਰੀ ਅਕਾਲ ਬਾਈ ਜਿਹੜੇ ਸਾਡਾ ਬਲੌਗ ਦੇਖ ਰਹੇ ਆਂ ਤੇ ਤੁਹਾਨੂੰ ਪਤਾ ਹੀ ਆ ਜੀ ਗਰਮੀ ਬਹੁਤ ਆ ਤੇ ਸਹੀ ਗੱਲ ਲਾਵੇ ਬਾਈ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਆ ਸਰਦੀ ਗੇ ਨਾਲ ਤਾਂ ਪੱਖਾ ਬੰਦ ਕਰ ਦ ਦਰਸ਼ਕਾਂ ਨਾਲ ਦੋ ਚਾਰ ਗੱਲਾਂ ਬਾਤਾਂ ਕਰ ਲਈਏ ਫਿਰ ਲੈ ਵੀ ਕੋਈ ਇੰਜੋਏ ਕਰ ਰਿਹਾ ਪਹਾੜਾਂ ਚ ਉਹੀ ਫਿਰ ਆ ਹਿੱਲ ਸਟੇਸ਼ਨ ਹੈ ਆਪਾਂ ਇੰਜੋਏ ਕਰ ਰਹੇ ਆ ਬੇੜੇ 'ਚ ਬਹਿ ਕੇ ਪੱਖਾ ਲਾ ਕੇ ਮੰਜੇ ਡਾ ਕੇ ਚਦਰਾਂ ਵਿਛਾ ਕੇ ਐ ਸਰਦੀ 'ਚ ਚਦਰਾਂ ਕਿਉਂ ਰੱਖੀਆਂ ਇਹ ਇਹ ਵੀ ਲੋਡ ਪੈ ਜਾਂਦੀ ਆ ਰਾਤ ਨੂੰ ਠੰਡ ਲੱਗਣ ਲੱਗ ਜਾਂਦੀ ਆ ਐਡਾ ਮੋਟਾ ਮੋਟਾ ਮੱਛਰ ਹੈ ਇਹਨਾਂ ਚਦਰਾਂ 'ਚ ਤਾਂ ਰੁਕਦਾ ਹੀ ਨਹੀਂ ਹੈਗਾ ਹਾਂ ਨੰਦੀ ਵਟਲ ਹੁੰਦਾ ਇਹ ਤਾਂ ਮਜ਼ਾਕ ਕਰ ਰਹੀ ਆ ਜੀ ਸਾਡੇ ਬੇੜੇ 'ਚ ਮੱਛਰ ਨਹੀਂ ਹੈਗਾ ਪਰ ਆਪਣੇ ਤਾਂ ਇ ਗਰਮ ਚਾਦਰਾਂ ਦਾ ਤਾਂ ਭਾਈ ਜਦੋਂ 12 ਕ ਮਈ ਤੋਂ ਬਾਅਦ ਨਾ ਠੰਡ ਇੰਨੀ ਹੋ ਜੇਗੀ ਮੈਂ ਕਹ ਰੂਕ ਨਹੀਂ ਹੋਣੀ ਹੈਗੀ ਕਿੱਦਾਂ ਚ ਜਾਗੇ ਤੇਰਾ ਹੀ ਲੈਨੇ ਆ ਸੀ ਸਾਡਾ ਇੱਥੇ ਸ਼ਿਮਲਾ ਬਣਿਆ ਪਿਆ ਆ ਜਿਹੜਾ ਪਿੱਛੇ ਤੇ ਆ ਨਾ ਸਾਡੇ ਪਰਾਟਾ ਇਹ ਏਸੀਆਂ ਦਾ ਬਾਪ ਆ ਏਸੀਆਂ ਦਾ ਪਿਓ ਲਾ ਰੱਖਿਆ ਸੀ ਆ ਦੇਖੋ ਏਸੀ ਇਸ ਟਾਈਮ ਦੀ ਠੰਡ ਲੱਗਦੀ ਵੀ ਨਹੀਂ ਜਿੰਨੀ ਇੱਥੇ ਲੱਗਦੀ ਆ 10 ਏਸੀਆਂ ਜਿੰਨੀ ਠੰਡ ਕਰ ਦੂਗਾ ਇਹ 12 ਕ ਮਈ ਤੋਂ ਬਾਅਦ 10 ਏਸੀਆਂ ਜਿੰਨੇ ਚਾਹ ਤੈਨੂੰ 10 ਮੰਜੇ ਢਾ ਕੇ ਸੋ ਜਾ ਪਹਿਲੇ ਟਾਈਮ 'ਚ ਸਾਰੇ ਲੋਕ ਇਦਾਂ ਹੀ ਸੌਂਦੇ ਸੀਗੇ ਹੋਰ ਹੋਰੇ ਅੱਜ ਕੱਲ੍ਹ ਸੌਣ ਲੱਗ ਗਏ ਆ ਏਸੀ ਲਾ ਕੇ ਹੈਨਾ ਪਹਿਲਾਂ ਤਾਂ ਇਦਾਂ ਹੀ ਸਾਰੀਆਂ ਲੈਨਾਂ 'ਚ ਮੰਜੇ ਉਹ ਲੱਗਦਾ ਸੀ ਪੱਖਾ ਹਾਂ ਕੱਚੇ ਘਰ ਹੁੰਦੇ ਸੀਗੇ ਗਰਮੀ ਤਾਂ ਉਹੀ ਨਹੀਂ ਲੱਗਦੀ ਸੀਗੀ ਹੈਨਾ ਆਪਾਂ ਅੱਜ ਕੱਲ੍ਹ ਸਾਰੇ ਟਪਨ ਲੱਗੇ ਘਰ ਸਾਰੇ ਪੱਥਰ ਲੱਗੇ ਹੋਏ ਨੇ ਪੱਕੇ ਮਕਾਨ ਨੇ ਏਸੀ ਵੀ ਨਹੀਂ ਕੰਮ ਕਰਦਾ ਅੱਜ ਕੱਲ੍ਹ ਤਾਂ ਇੱਧਰ ਆ ਜਾ ਹਾਂ ਘਰ ਕੱਚੇ ਤੇ ਪਿਆਰ ਪੱਕੇ ਤੇ ਹੁਣ ਪਿਆਰ ਕੱਚੇ ਹੋ ਗਏ ਘਰ ਬਣ ਗਏ ਪੱਕੇ ਆਪਾਂ ਕਿਹਾ ਕਰਨਾ ਕੱਚੇ ਪੁੱਛੇ ਮਾਰੇ ਪੱਕੇ ਪੈਰਾਂ ਤੇ ਆਪਾਂ ਗੱਲ ਕਰਦੇ ਆਪਣੀ ਮੰਝੀਆਂ ਕੀ ਮੰਝੇ 55 ਤੇ 100 ਕੇ ਜਿਹੜਾ ਨਜ਼ਾਰਾ ਆਉਂਦਾ ਵੈਸੇ ਓਏ ਸੀ ਚ ਕਿੱਥੇ ਆਉਂਦਾ ਨਹੀਂ ਆਉਂਦਾ ਬਾਈ ਨਹੀਂ ਖੁੱਲੇ ਅਸਮਾਨ ਚ ਨੀਂਦ ਨਾ ਆਵੇ ਤਾਰੇ ਦੇਖ ਲੋ ਹੈ ਜੇ ਨੀਂਦ ਨਾ ਆਵੇ ਤਾਂ ਚੰਨ ਕਿੰਨੀ ਦੇਖ ਲੋ ਆ ਤੇ ਚੰਦ ਯਾਰ ਪੂਰਨਮਾਸੀ ਲੱਗ ਰਿਹਾ ਹੋਇਆ ਅੱਜ ਜੇ ਚੰਦ ਤਾਰੇ ਨਹੀਂ ਦਿਖਦੇ ਕਿਤੇ ਬੱਦਲ ਹੋਏ ਨੇ ਤਾਂ ਆਂਡ ਗਵਾਂਡ ਨੂੰ ਦੇਖ ਲੋ ਆਸੇ ਪਾਸੇ ਛੰਤੀ ਮਾਰ ਲੋ ਹਾਂ ਸਾਰਾ ਕੁਸਾ ਦੇਖੋ ਆਹ ਦੇਖੋ ਚੰਦ ਮम्मा ਦਿਖ ਰਿਹਾ ਆ ਸਾਡੀ ਲੈਂਡ ਵੀ ਦਿਖ ਰਹੀ ਆ ਵੀ ਦੇਖ ਸਕਦੇ। ਤੂੰ ਇੱਧਰੇ ਦੇਖਾ ਸਾਨੂੰ ਦਿਖਾ। ਜਪਾਂ ਨੇਚਰ ਦੇ ਮਤਲਬ ਕਹ ਚੱਲਦੇ। ਹੂੰ। ਗੁਲਾਬ ਕੇ ਫੁੱਲ। ਜਿੰਨਾ ਕੁਦਰਤ ਨਾਲ ਮਿਲ ਕੇ ਚੱਲਦਾ ਨਾ। ਕੁਦਰਤ ਉੰਨੀ ਮਿਲ ਕੇ ਚੱਲਦੀ। ਉਦਰੇ ਤੋਂ ਨਹੀਂ ਮਿਲ ਕੇ ਚੱਲਦੀ ਆ। ਇਹ ਸਾਡੀ ਖੂਬਸੂਰਤ ਬੇਲ ਆ। ਇਹ ਵਿੱਚ ਬੋਲੀ ਕਰਨੀ ਆ ਤੂੰ। ਰਾਤ ਨੂੰ ਇੰਨੀ ਸੋਹਣੀ ਖੁਸ਼ਬੂ ਆਉਂਦੀ ਆ ਇਹਦੀ। ਪਹਿਲਾਂ ਮਾਰੀ ਗੱਲ ਪੂਰੀ ਹੋਣ ਜਾਕਰ। ਹੈ ਜਿੰਨਾ ਆਪਾਂ ਕੁਦਰਤ ਤੋਂ ਦੂਰ ਭੱਜਦੇ ਆ ਫਿਰ ਕੁਦਰਤ ਵੀ ਉੰਨੀ ਦੂਰ ਭੱਜਦੀ ਆ ਫਿਰ ਬਿਮਾਰੀਆਂ ਲਾਂਦੀ ਆ ਆਪਾਂ ਨੂੰ। ਹੈਣਾ ਦੇਖ ਭਾਈ ਹੱਥ ਨੂੰ ਹੱਥ ਚਾਹੇ ਚਾਹ ਬੰਦੇ ਨਾਲ ਮਿਲਾਲੇ ਚਾਹੇ ਕੁਦਰਤ ਨਾਲ ਮਿਲਾਲੇ ਆ ਮਿਲਾਲੇ ਆਪਾਂ ਕੁਦਰਤ ਨਾਲ ਮਿਲਾਇਆ ਹੋਇਆ ਆਹ ਕੁਦਰਤ ਦਾ ਹਿੱਸਾ ਹੈ ਪਾ ਹੋਰ ਤੇ ਬਾਕੀ ਐਦਾਂ ਬੈਠ ਕੇ ਵਧੀਆ ਲੱਗਦਾ ਆ ਪਾਣੀ ਦੀ ਬੋਤਲਾਂ ਦਾ ਇੰਤਜ਼ਾਮ ਰੱਖਾਂ ਰਾਤ ਨੂੰ ਨਾ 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 ਤੈਨੂੰ ਬੰਦੋਬਸਤ ਪੂਰਾ ਹੁੰਦਾ ਤੇ ਆ ਨਾ ਕੈਂਦਰੀ ਜੇ ਕੈਂਦਰੀ ਲੋਡ ਪੈ ਜੇ ਪਾਣੀ ਤੇਰੀ ਬੋਤਲ ਵੀ ਆਪਣੇ ਸਹਰਾਣੇ ਦੇ ਚੱਕੋ ਕੱਲੇ ਕੱਲੇ ਦੀ ਬੋਤਲ ਹੁੰਦੀ ਆ ਮੈਂ ਵੀ ਲੈ ਕੇ ਆਉਣ ਆਲੀਆ ਪਹਿਲਾਂ ਮੈਂ ਪਹਿਲਾਂ ਨਾ ਮੈਂ ਜੱਗ ਭਰ ਕੇ ਰੱਖ ਲੈਂਦਾ ਦਾ ਕਈ ਵਾਰ ਹੂੰ ਉਹ ਕਿਹਾ ਹੋਇਆ ਰਾਤ ਨੂੰ ਮੜ ਜਾ ਉੱਠੇ ਤੇ ਜੱਗ ਨੂੰ ਵੱਜ ਗਿੰਦਾ ਉਹ ਕਈ ਵਰੀ ਬਿੱਲੀ ਡੋਲ ਜਾਂਦੀ ਆ ਕਈ ਵਰੀ ਫਿਰ ਬੋਤਲਾਂ ਹੀ ਲੈ ਕੇ ਵਹਿ ਜਾਂਦੀਆਂ ਅੱਛਾ ਕਈ ਵਰੀ ਪੰਦ ਹੋਏ ਕੋਈ ਮੱਛਰੀ ਪੈ ਜਾਂਦਾ ਰਾਤ ਹਨੇਰੇ 'ਚ ਹੁਣ ਲਾਈਟ ਦਾ ਮਚਾ ਨਹੀਂ ਮਚਾਉਂਦੇ ਨਹੀਂ ਪਰ ਸਾਰੇ ਡਿਸ਼ ਖਾ ਜਾਂਦੇ ਬੋਤਲ 'ਚ ਪਾਣੀ ਸੇਫ ਰਹਿੰਦਾ ਰਾਤ ਉਹ ਸਭ ਤੋਂ ਵਧੀਆ ਆਪਣਾ ਡਾਡਾ ਖੋਲੂ ਨਾ ਮੱਛਰ ਪਵੇ ਨਾ ਅਗਲੇ ਡੂਲੇ ਇੱਕ ਦਿਨ ਮੈਂ ਜੱਗ ਡਾ ਲਿਆ ਕੈਮਰੇ ਅੱਗੇ ਤੇਰੀ ਉਂਗਲੀ ਆ ਰਹੀ ਹੈ ਭਾਈ ਹਮ ਇੱਕ ਦਿਨ ਮੈਂ ਜੱਗ ਰੱਖ ਲਿਆ ਪਾਣੀ ਦਾ ਤੇ ਰਾਤ ਨੂੰ ਬਿੱਲੀ ਲੱਤ ਮਾਰ ਕੇ ਡੋਲ ਗਈ ਸਾਰਾ ਤੇ ਇੱਕ ਵਾਰ ਕੀ ਆਇਆ ਭਾਈ ਮੈਂ ਅੱਗੇ ਗੜਵੀ ਦੀ ਮੇਰੇ ਕੋਲ ਪਿੱਕ ਕਰ ਗਈ ਤੰਬੇ ਦੀ ਤੰਬੇ ਦੀ ਹਾਂ ਮੈਂ ਕਿਹਾ ਵੀ ਤੰਬੇ ਦਾ ਪਾਣੀ ਵਧੀਆ ਹੁੰਦਾ ਉਹ ਭਾਈ ਕੋਥੇ ਉਹ ਮੈਂ ਰੱਖ ਤਾ ਲਈ ਰਾਤ ਨੂੰ ਆ ਗਿਆ ਨਹੀਂ ਬੱਧਰ ਭਾਈ ਅੱਛਾ ਉਹ ਨੇਰੀ ਆਈ ਮੰਜੇ ਦਾ ਚੱਕ ਲਿਆ ਉਹ ਕੈਨੀ ਉੜਦੀ ਗਈ ਜਾਨੇ ਨਾ ਉਹ ਕੀ ਕਰਾ ਸੇ ਘਰੇ ਸੀ ਕਮੈਂ ਗੜਬੀ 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 ਇੱਧਰ ਉੱਧਰ ਉੱੜਦੀ ਫਰੀ ਜਾਵੇਂ ਗੜਬੀ ਤਾਂ ਲੱਭੀ ਹੋਈ ਨਹੀਂ ਕਿੱਥੇ ਗਈ ਸੇ ਘਾਰੇ ਟੱਪ ਗਈ ਤੋਂ ਆ ਚੀਜ਼ ਸਭ ਤੋਂ ਵਧੀਆ ਜੇ ਜਿੱਥੇ ਮਰਜ਼ੀ ਪਈ ਰਹੇ ਇੰਤਜ਼ਾਮ ਪੂਰਾ ਕਰਕੇ ਸੋਣੇ ਆ ਸੀ ਬੋਤਲਾਂ ਪਾਣੀ ਦੀਆਂ ਪਈਆਂ ਚੱਦਰਾਂ ਪਈਆਂ ਨੇ ਆ ਗਰਮ ਚੱਦਰਾਂ ਪਈਆਂ ਜਿਹਨੂੰ ਰਾਤ ਨੂੰ ਠੰਡ ਲਾਇਦੀ ਆਵੇ ਉੱਠ ਕੇ ਜਾਣਾ ਨਾ ਪਵੇ ਹੈ ਆ ਬਲੂਟੂਥ ਦਾ ਬੰਦੋਬਸਤ ਹੈ ਜੇ ਨੀਂਦ ਨਹੀਂ ਆਂਦੀ ਹੈਗੇ ਗਾਣੇ ਸੁਣਨੇ ਆ ਤਾਂ ਗਾਣੇ ਸੁਣ ਲਓ ਪੌਣ ਕਰ ਲਓ ਮਾ ਭਾਈ ਇਹ ਜਿੰਨਾ ਦਸੋ ਕੇ ਦੇਖ ਲਿਆ ਉਹਦਾ ਬਹੁਤ ਇਸ ਤਰ੍ਹਾਂ ਪੱਕੀ ਪੱਕੀ ਹਵਾ ਲੱਗਦੀ ਆ ਹੱਡ ਜੁੜ ਜਾਂਦੇ ਆ ਹਾਂ ਇਹ ਹਵਾ ਤੇ ਐਂ ਲੱਗਦਾ ਵੀ ਤੇਰਾ ਜਾਨ ਵੀ ਭਰ ਗਈ ਸਰੀਰ ਚ ਸਵੇਰੇ ਹੱਥੇਰੇ ਬੰਦਾ ਫਰੈਸ਼ ਹੋ ਕੇ ਉੱਠਦਾ ਨਾਲੇ ਜਦੋਂ ਪੌਰੀ ਸੌਂਦੇ ਆ 5 ਵਜੇ ਜਾਗ ਆ ਜਾਂਦੀ ਆ ਏਸੀ ਚ ਸੋ ਕੇ ਤਾਂ 10 ਵਜੇ ਅੱਖ ਖੁੱਲਦੀ ਆ ਤੇ ਦੂਜਾ ਫਾਇਦਾ ਆ ਐ ਵੀ ਇਲੈਕਟ੍ਰੀ ਸੇਵਿੰਗ ਬਿਜਲੀ ਦੀ ਬਚਤ ਵੀ ਆ ਤੇ ਨਾਲ ਸਾਰਾ ਗੜ ਕੇ ਸੋ ਜਾਂਦਾ ਸਾਰਾ ਟੱਬਰ ਇਕੱਠਾ ਸੋ ਜਾਂਦਾ ਨੋ ਦਾ 8:00 ਵਜੇ ਤੱਕ ਕੱਲਾ ਕਰ ਜਾਂਦੇ ਆ ਫਿਰ ਹੌਲੇ ਹੌਲੇ ਜਿੰਨੀ ਜਿੰਨੀ ਚੱਲ ਜਾਂਦੀ ਆਪਣਾ ਜਿੰਨੀ ਏਸੀ ਬਿਜਲੀ ਇੱਕ ਹਫ਼ਤੇ ਚ ਖਿੱਚ ਲੁੰਦਾ ਨਾ ਆਪ ਜਰਾ ਆਪਣੀ ਨਾਲਾਈ ਦੇ ਕੋਤਾ ਵੀ ਖਿੱਚਦਾ ਹੈਗਾ ਇਹ ਵਾਲੇ ਮੈਂ ਕਿਹਾ ਮੱਛਲੀ ਦੇ ਨੇੜੇ ਨਹੀਂ ਲੱਗ ਸਕਦਾ ਸਾਡਾ 5G ਪੱਖਾ 5G ਫਰਾਟੇ ਮਾਰਾ ਬਹੁਤ ਤੇਜ਼ ਮੱਛਲ ਮੱਛਲ ਨੂੰ ਤਾਂ ਆ ਮਾਰਦਾ ਚੱਕ ਮੈਂ ਕਹਿੰਦੀ ਆ ਜੇ ਇਹ ਕੰਦਾ ਨਾ ਹੁਣ ਬੰਦਾ ਹੀ ਡੋੜੇ ਨਾ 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 ਸਾਰੇ ਸਨੋਰ ਨੂੰ ਕੱਲਾ ਹੀ ਹਵਾ ਦੇ ਦੇ ਸਨੋਰੀਆਂ ਦਾ ਪੱਖਾ ਉਹ ਜਿੱਤਰਾ ਕਿਹਾ ਇੱਕ ਮੁੱਕਾ ਮਾਰੀ ਮੰਨੇ ਦਿੱਲੀ ਜਾਣਾ ਉਹ ਕਾ ਦੂਸਰਾ ਮੁੱਕਾ ਮਾਰੀ ਮੰਨੇ ਤਾਂ ਕਹੇ ਪੂਰੇ ਜਾਣਾ ਸੰਗਰੂਰ ਤੱਕ ਕਹੇ ਤੀਸਰਾ ਮੁੱਕਾ ਮਾਰੀ ਕਹੇ ਅਸਾ ਜੋਰ ਕੇ ਮੁੱਕਾ ਮਾਰੀ ਮੈਂ ਕਨੇਡਾ ਹੀ ਭੁੰਜ ਜਾ ਉਹ ਕੰਮ ਸਾਡਾ ਪੱਖਾ ਕਰਦਾ ਛੋਟਾ ਛੋਟਾ ਪਰ ਇਹ ਇਹਦਾ ਭਾਈ ਮੱਛਰ ਮੱਖੀਆਂ ਦਾ ਬਚਾਦਾ ਬੰਦੇ ਜਿਹੜਾ ਹੁਣ ਤੇ ਇੱਕ ਇੱਕ ਵਾਰੀ ਆਪਣਾ ਜਦੋਂ ਪੁਰਾਣੇ ਘਰ ਸੌਂਦੇ ਸੀ ਲਾ ਮੈਂ ਤੁਹਾਨੂੰ ਗੱਲ ਸੁਣਾਉਣ ਲੱਗੀ ਆ ਸਾਡੇ ਨਾ ਹੁੰਦਾ ਸੀਗਾ ਟੇਬਲ ਫੈਨ ਪੱਖੇ ਚੱਲਦੇ ਸੀ ਪਹਿਲਾਂ ਅਸੀਂ ਦਿਖਣੇ ਚਾਹੀਦੇ ਆ ਵੀਡੀਓ ਚ ਫਿਰ ਗੱਲ ਸੁਣਾ ਦੇ ਸਾਡੇ ਜਦੋਂ ਅਸੀਂ ਪੁਰਾਣੇ ਘਰ ਚ ਸੌਂਦੇ ਸੀ ਨਾ ਕੀ ਕਹਿੰਦੇ ਆ ਛੱਤ ਤੇ ਸੌਂਦੇ ਸੀਗੇ ਕਿਉਂਕਿ ਹਾ ਟੇਬਲ ਫੈਨ ਪੱਖਾ ਸੀ ਉਹ ਸਾਡੇ ਬੜਾ ਪਰਹਣਾ ਟੇਬਲ ਰੱਖਦੇ ਨਹੀਂ ਪਹਿਲਾਂ ਉਹਦੇ નીચે ਟੇਬਲ ਦੇ ਉੱਤੇ ਫੈਨ ਰੱਖਦੇ ਸੀ ਇਹ ਉਹਦੇ ਉੱਪਰ ਘੁੰਮਣ ਵਾਲਾ ਪੱਖਾ ਜਿਹੜਾ ਇੱਧਰ ਉੱਧਰ ਆ ਜਾਂਦਾ ਹੂੰ ਔਰ ਉਹਨੂੰ ਕਹਿੰਦੇ ਸੀ ਟੇਬਲ ਫੈਨ ਕਿਉਂਕਿ ਉਹ ਟੇਬਲ ਤੇ ਰੱਖ ਕੇ ਚਲਾਇਆ ਜਾਂਦਾ ਸੀ ਹੈਨਾ ਮਹਿੰਦੀ ਰੰਗਾ ਜਦਾ ਮੇਰੇ ਯਾਦ ਮਹਿੰਦੀ ਰੰਗਾ ਟੇਬਲ ਫੈਨ ਪੱਖਾ ਸੀ ਤੇ ਇਦਾਂ ਜਾਲੀ ਲੱਗੀ ਹੋਈ ਸੀ ਉਹਦੇ ਉੱਪਰ ਉਹ ਕੁਛ ਪਤਾ ਨਹੀਂ ਕੀ ਹੋਇਆ ਮੈਂ ਤੁਹਾਨੂੰ ਦੱਸਦੀ ਆ ਕੋਈ ਚਲੋ ਜੀ ਹੋ ਗਿਆ ਹੁਣ ਪੱਖਾ ਵੀ ਵਿਚਾਰਾ ਬੁਢਾ ਹੋ ਗਿਆ ਜਾਲੀ ਟੁੱਟਣੀ ਸੀ ਉਹਦੀ ਜਾਲੀ ਟੁੱਟ ਗਈ ਅਸੀਂ ਜਾਲੀ ਤਾਰ ਕੇ ਰੱਖਤੀ ਬਿਨਾ ਜਾਲੀ ਤੋਂ ਹੀ ਚਲਾ ਲਿਆ ਹੈ ਬਿਨਾ ਜਾਲੀ ਤੋਂ ਜਾਲੀ ਤੋਂ ਜਦੋਂ ਚਲਾਇਆ ਰਾਤ ਨੂੰ ਸੁੱਤੇ ਪਏ ਪੱਖਾ ਚੱਲ ਰਿਹਾ ਪੱਖੇ ਦਾ ਇੱਕ ਪਾਰ ਟੁੱਟ ਗਿਆ ਪਤਾ ਨਹੀਂ ਕਿੱਥੇ ਗਿਆ ਨਾ ਪੱਖਾ ਕਰੇ ੜਗੜ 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 ਆਹ ਸਾਰੇ ਖੜਬੀ ਕੀ ਆ ਹੋ ਗਿਆ ਪੱਖਾ ਪੱਖਾ ਇੱਕਦਮ ਮੱਜਾ ਮਾਰਨ ਲੱਗਾ ੜਗੜ ੜਗੜ ਤੇ ਜਿਆਦਾ ਸੀ ਉੱਠ ਕੇ ਦੇਖਿਆ ਅੱਕੇ ਦਾ ਤਾਂ ਇੱਕ ਪਰੋਈ ਨਹੀਂ ਹੈਗਾ ਅੱਜ ਤੱਕ ਨਹੀਂ ਲੱਭਿਆ ਨਿੱਤੇਆ ਉਹ ਰਸਵੇਰ ਨੂੰ ਦੇਖਿਆ ਪਰਪੁਰ ਤਾਂ ਪਤਾ ਨਹੀਂ ਕਿੱਥੇ ਗਿਆ ਰਾਤ ਨੂੰ ਨੇਰੇ ਚ ਕੁਛ ਉੱਪਰ ਲਾਇਰਤਾ ਹੈ ਅਸੀਂ ਕਹੇ ਇਹ ਬੀਲਾ ਸਾਡਾ ਤਾਂ ਵਿਚਾਰਾ ਇੱਕ ਪੱਖਾ ਸੀਗਾ ਗਰੀਬ ਜਾਈ ਵੀ ਟੁੱਟ ਗਿਆ ਕਿਉਂਕਿ ਬਾਈ ਗਰੀਬੀ ਵਾਲੀ ਹੁੰਦੀ ਸੀ ਘਰ ਤੇ ਹਨਾ ਉਹ ਦੇਖ ਲਓ ਹੁਣ ਥਾਰਾ ਨਵਾਂ ਪੱਖਾ ਲਿਆਂਜੂਗੇ ਪੈਸੇ ਨਹੀਂ ਸੀ ਸਿੱਧੀ ਜੀ ਗੱਲ ਹੈ ਉਹੀ ਚਲਾਈ ਗਏ ਸੀ ਉਹੀ ਚਲਾਈ ਗਏ ਹਾਲ ਕੇ ਜਾਲੀ ਵੀ ਟੁੱਟ ਗਈ ਫੇਰ ਵੀ ਚਲਾਈ ਗਏ ਛੇਰੂ ਦੇ ਵਿਚਾਰੇ ਦੇ ਦੋ ਪਰ ਰਹਿ ਗਏ ਫਿਰ ਤਾਂ ਅਸੀਂ ਬਿਨਾਂ ਪੱਖੇ ਤੋਂ ਹੀ ਸੌਂਦੇ ਸੀ ਕੋਠੇ ਦੇ ਕਿੰਨੀ ਦੇਰ ਤੱਕ ਅਸੀਂ ਬਿਨਾਂ ਪੱਖੇ ਤੋਂ ਹੀ ਸੌਂਦੇ ਰਹੇ ਪਹਿਲਾਂ ਤਾਂ ਦੇਖ ਆਪਣੇ ਮੋਬਾਈਲ ਦਾ ਨੂਰ ਤਾਂ ਕੋਈ ਨਹੀਂ ਧਾਮੂ ਤਾਂ ਮੈਂ ਇੱਥੇ ਚ ਟੋਰਚ ਪਾ ਜਾ ਕੇ ਦੇਖ ਲੈਂਦਾ। ਟੋਰਚ ਟੋਰਚ ਨਹੀਂ ਆ ਸਾਡੇ ਕੋਲ ਤਾਂ ਮੰਜੇ ਵੀ ਨਹੀਂ ਹੁੰਦੇ ਸੀ ਹਨਾ ਯਾਦ ਹੈ ਨਾ ਆ ਇਕ ਬਣੀ ਹੈਗੇ ਸੀ ਜਾਂ ਉਦੋਂ ਅਸੀਂ ਫਿਰ ਪੱਲੀ ਪਿਛਾ ਕੇ ਸੌਂਦੇ ਸੀਗੇ ਵਿੱਚ ਪਾਣੀ ਛਿੜਕ ਲਿਆ ਹੋ। ਹੋਰ ਠੰਡਾ ਜਾ ਹੋ ਗਿਆ ਆਪ ਦੇਗਾ ਦੇ ਬਾਅਦ ਚਲੋ ਪੱਲੀ ਪਿਛਾਉ ਦੇ। ਹੁਣ ਤਾਂ ਰੱਬ ਦੀ ਕਿਰਪਾ ਨਾਲ ਸਾਰਾ ਕੁਝ ਹੈਗਾ ਹਨਾ ਹੁਣ ਤਾਂ ਰੱਬ ਸੁੱਖ ਰੱਖੇ ਬਾਹਰ ਵੀ ਮੰਜੇ ਹੈਗੇ ਨੇ ਅੰਦਰ ਵੀ ਇਕੱਲੇ ਇਕੱਲੇ ਰੂਮ ਚ ਸਾਰੇ ਬੈੱਡ ਬੁੱਡ ਸਾਰਾ ਕੁਝ ਹੈਗਾ ਏਸੀ ਵੀ ਵੇ ਏਸੀ ਵੀ ਇਕੱਲੇ ਇਕੱਲੇ ਕਮਰੇ ਚ ਲੱਗਿਆ ਹੋਆ ਭਾਈ ਐਵੇਂ ਝੂਠ ਮਾਰੀ ਹੈ ਹਨਾ ਜਦੋਂ ਨਹੀਂ ਸੀਗਾ ਨਹੀਂ ਸੀਗਾ ਆ ਪੱਖਾ ਵੀ ਤੁਹਾਡੇ ਸਾਹਮਣੇ ਕੂਲਰ ਵੀ ਸਾਰੀਆਂ ਚੀਜ਼ਾਂ ਨੇ ਹੁਣ ਤਾਂ ਹੁਣ ਤਾਂ ਮੈਂ ਕਹਿੰਨੀ ਆ ਇੰਨਾ ਸਾਮਾਨ ਘਰ ਚ ਰੱਖਣ ਨੂੰ ਥਾੜੀ ਹੈਗੀ ਪਰ ਇਹ ਹਵਾ ਵਧੀਆ ਸਾਫ਼ ਤੇ ਜਿਹੜੀ ਪਰ ਇਹ ਹਵਾ ਵਧੀਆ ਅਸੀਂ ਵਰਗੀ ਹਵਾ ਸਾਰੇ ਘਰ ਚ ਚਾਹੇ ਏਸੀ ਵੀ ਆ ਅਸੀਂ ਫਿਰ ਵੀ ਪੱਖੇ ਦੇ ਜ਼ਿਆਦਾ ਪੈਂਦੇ ਆ ਹੈਣਾ ਹਾਂ ਪੱਕਾ ਹੀ ਪਸੰਦ ਆਈ ਸਾਨੂੰ ਪੱਕਾ ਹੀ ਪਸੰਦ ਆ ਐਸੀ ਤੋਂ ਸੋਬ ਬਿਮਾਰੀਆਂ علاوہ ਇਹ ਜਿਹੜੀਆਂ ਬਿਮਾਰੀਆਂ ਜ਼ਿਆਦਾ ਵਧ ਰਹੀਆਂ ਨਾ ਐਸੀਆਂ ਨਾਲ ਹੀ ਵਧ ਰਹੀਆਂ ਪਹਿਲਾਂ ਜਦੋਂ ਅਸੀਂ ਕੋਠਿਆਂ ਤੇ ਸੁਣਦੇ ਹੁੰਦੇ ਸੀਗੇ ਸਾਡੇ ਸਾਰੇ ਗਵਾਂਢੀ ਸੁਣਦਾ ਸੀਗਾ ਕਿਉਂਕਿ ਸਾਰੇ ਬੜੇ ਬੜਾ ਪਿਆਰ ਸੀਗਾ ਸਾਰੇ ਸਾਡੇ ਚਾਚੇ ਛੋਟੇ ਛੋਟੇ ਕੰਦਾ ਸੀਗਾ ਵਿੱਚ ਦੋ ਦੋ ਤਿੰਨ ਹਾਂ ਕਿਉਂਕਿ ਜਿੰਨਾ ਵੀ ਸਾਡਾ ਸਪਰੋਸਸ ਸਾਰੇ ਵਧੀਆ ਬੰਦੇ ਸੀਗੇ ਸਾਡੇ ਸਾਰੇ ਚਾਚੇ ਤਾਏ ਲੱਗਦੇ ਸੀ ਹੈਨਾ ਉੱਥੇ ਅਸੀਂ ਕੰਧ ਟੱਪ ਕੇ ਕੇ ਉਹਨਾਂ ਦੇ ਘਰ ਕਦੇ ਕੰਧ ਟੱਪ ਕੇ ਉਹਨਾਂ ਦੇ ਘਰ ਸਾਨੂੰ ਲੱਗਦਾ ਈ ਸੀ ਵੀ ਸਾਡਾ ਆਪਣਾ ਘਰ ਕਿਹੜਾ ਕਦੀ ਅਸੀਂ ਸੋਚਿਆ ਹੀ ਨਹੀਂ ਹੈਗਾ ਹੈਨਾ ਕਹਾਣੀਆਂ ਸੁਣਦੇ ਸੀਗੇ ਸਾਡੇ ਦਾਦੇ ਲੱਗਦੇ ਸੀਗੇ ਉਹਨਾਂ ਤੋਂ ਚਾਚਾ ਜੀ ਤੋਂ ਵੱਡੇ ਚਾਚਾ ਜੀ ਤੋਂ ਆਹ ਤਾਂ ਬਜ਼ੁਰਗ ਦੇ ਬਾਕੀ ਚਾਚਾ ਜੀ ਉਹ ਕਹਿੰਦੇ ਤੇ ਬੜੀਆਂ ਕਹਾਣੀਆਂ ਸੁਣਦੇ ਸੀ ਹੁਣ ਤੁਹਾਨੂੰ ਸੁਣਾਉਂਦੀ ਹੁਣੀ ਉਹ ਪੁਰਾਣੀਆਂ ਪੁਰਾਣੀਆਂ ਕਹਾਣੀਆਂ ਸੁਣਾਉਂਦੇ ਜਿਹੜੇ ਚਿੱਠੇ ਹੁੰਦੇ ਆ ਚਿੱਠੇ ਕੋਈ ਹੁੰਦੇ ਹੁਣੇ ਪਹਿਲਾਂ ਹੁਣ ਤਾਂ ਹੁਣ ਤਾਂ ਕਿਤਾਬਾਂ ਨਹੀਂ ਹੁਣ ਤਾਂ ਅਸੀਂ ਇਕੱਲੇ ਭਗਾਈ ਮਰੀ ਜਾਂਦੇ ਆ ਬੈਠ ਕੇ ਉਹ ਦਾਦ ਸਦੇ ਕਹਿੰਦੇ ਅਸੀਂ ਸੱਥਾਂ 'ਚ ਨਾ ਚਿੱਠੇ ਪੜਦੇ ਦੇ ਤੇ ਬਜ਼ੁਰਗ ਬੈਠ ਕੇ ਸੁਣਦੇ ਦੇ ਇਕੱਠੇ ਉਹ ਜਿਹੜੇ ਸੱਤ ਮਾੜੀ ਮੁੱਟੀ ਗੱਲ ਕੋਈ ਸਲਾਈ ਲਈਏ ਪਾਸੇ ਮੁਝਾ ਫੈਲੀ ਪੁਰਾਣੀਆਂ ਦੇ ਵਿੱਚੋਂ ਬੱਝਦੇ ਦੇ ਰਾਂ ਸੁਣਾਵਾ ਫੇਰ ਕਿਹੜੀ ਸੁਣਨੀ ਆ ਦੱਸ ਗੱਲਾਂ ਵਾਧੂ ਆਉਂਦੀਆਂ ਆ ਸਾਨੂੰ ਆਵੇਂ ਸਾਰੀ ਰਾਤ ਲਾਈ ਰੱਖੋ ਕਿਹੜੀ ਕੋਈ ਸੁਣਾਵੇ ਕੋਈ ਹੁਣ ਮੈਨੂੰ ਤਾਂ ਕੋਈ ਫੇਰ ਵੀ ਲਾਲੇ ਵਾਲੀ ਸੁਣਾਵਾਂ ਲਾਲੇ ਦੀ ਸੁਣਾਵੇ ਕੋਈ ਜੱਟ ਦੀ ਸੁਣਾਵੇ ਕੋਈ ਬਾਣੀ ਦੀ ਸੁਣਾਵਾਂ ਜੱਟ ਦੀ ਵੀ ਆਉਂਦੀ ਹੈ ਮੈਨੂੰ ਲਾਲੇ ਦੀ ਵੀ ਆਉਂਦੀ ਹੈ ਕੋਈ ਵਧੀਆ ਜੀ ਸੁਣਾ ਸਾਰਿਆਂ ਦੀਆਂ ਆਉਂਦੀਆਂ ਨੇ ਮੈਨੂੰ ਲਈ ਪਰ ਉਹ ਜਿਸ ਦਾ ਸਿਰ ਪੂਜਾ ਹੋਵੇ ਕੋਈ ਉਹ ਸਿਰ ਮੂਤ ਆਪੇ ਬਣ ਜੂ ਜਦੋਂ ਗੱਲ ਚੱਲ ਪਈ ਆ ਬੀਬੀਆਂ ਜਾਂਦੀਆਂ ਦੇਖ ਲੈ ਕਿੱਥੇ ਤੱਕ ਬਾਜ ਆਉਂਦੀ ਆ ਆ ਦੇਖ ਬਹੁਤ ਚਲ ਤੂੰ ਆਪਣੇ ਅੱਡੇ ਅੱਡੇ ਹੱਲ ਕਰਨੇ ਜਿਹੜੀ ਵੀ ਗੱਲ ਕਰਦੀਆਂ ਸਾਰੇ ਮਹੱਲੇ ਸੁਣ ਜਾਂਦੀ ਆ ਉਹ ਸਾਡਾ ਕੁੱਤਾ ਭੌਂਕਣ ਲੱਗ ਗਿਆ ਸਾਡਾ ਕਿਤੇ ਵੀ ਆਪੜੋਕੀਆਂ ਦਾਵੰਡੀਆਂ ਦਾ ਲੈ ਵੀ ਇੱਕ ਵਾਰੀ ਲਾਲਾ ਦੁਕਾਨ ਖੋਲ ਰਿਹਾ ਅੱਛਾ ਬੋਲ ਇਹ ਵਨ ਸੁਤਨ ਸੁਣਾਈ ਸੀਗੀ ਲਾਲਾ ਦੁਕਾਨ ਖੋਲ ਰਿਹਾ ਤੇ ਖੋਲਦੇ ਖੋਲਦੇ ਕੀ ਹੋਇਆ ਲਾਲਾ ਦਾ ਸਾਮਾਨ ਬਾਹਰ ਛਿਣ ਰਿਹਾ ਲਾਲੇ ਦਾ ਵੱਜ ਗਿਆ ਫੋਨ ਲਾਲਾ ਹੁਣ ਫੋਨ ਸੁਣਨ ਲੱਗ ਗਿਆ ਫੋਨ 'ਚ ਚਲਿਆ ਗਿਆ ਧਿਆਨ ਹੁਣ ਉਹਨੂੰ ਪਤਾ ਤਾਂ ਹੈ ਨਹੀਂ ਵੀ ਕਿਹੜਾ ਕਿਹੜਾ ਸਮਾਨ ਰੱਖਿਆ ਮਿਰਚਾਂ ਦੀ ਬੋਰੀ ਰੱਖੀ ਸੀ ਲਾਲਾ ਜੀ ਆ ਕੇ ਉੱਤੇ ਬਹਿ ਗਿਆ ਮਿਰਚਾਂ ਦੇ ਐ ਗੱਲਾਂ ਬਾਤਾਂ ਕਰਨ ਲੱਗ ਗਿਆ ਕਰੀ ਗਿਆ ਕਰੀ ਗਿਆ ਕਰੀ ਗਿਆ ਬੱਸ ਫਿਰ ਤੁਹਾਨੂੰ ਪਤਾ ਹੈ ਕਿ ਮਿਰਚਾਂ ਦੇ ਬਹਿ ਗਿਆ ਮਿਰਚਾਂ ਤਾਂ ਲੱਗਣੀਆਂ ਹੀ ਸੀ ਹੁਣ ਚਲੋ ਜੀ ਲਾਲੇ ਨੂੰ ਥਾਗੀਆ ਮਿਰਚਾਂ ਤੇ ਹੁਣ ਜਦੋਂ ਉਹਨੇ ਫੋਨ ਕੱਟਿਆ ਗਾਹਕਾਂ ਨੇ ਸ਼ੁਰੂ ਹੋ ਗਏ ਹੁਣ ਲਾਲਾ ਬੜਾ ਪਰੇਸ਼ਾਨ ਜੇ ਗਾਹਕਾਂ ਨੂੰ ਛੱਡ ਕੇ ਜਾਵੇ ਤਾਂ ਫਿਰ ਦੁਕਾਨਦਾਰੀ ਰੁਕਦੀ ਆ ਮਿਰਚਾਂ ਲੱਗ ਗਈਆਂ ਲਾਲਾ ਕੀ ਕਰੀਆ ਕਦੇ ਲਾਲਾ ਖੁਰਕੁਰ ਕਰੇ ਕਦੇ ਸਮਾਨ ਪਾਵੇ ਹੈ ਕਦੇ ਗਾਹਕਾਂ ਨੂੰ ਸਮਾਨ ਪਾਵੇ ਕਦੇ ਫੇਰ ਵਿਚਾਰਾ ਬੜਾ ਪਰੇਸ਼ਾਨ ਹੋ ਗਿਆ ਤਾਂ ਗਾਹਕ ਮਸਕਰੀਆਂ ਖਰੀਦਣ ਕਹਿੰਦੇ ਲਾਲਾ ਜੀ ਮਿਰਚਾਂ ਕਿਵੇਂ ਲਾਈਆਂ ਨਾ ਨਾ ਉਹਨਾਂ ਨੂੰ ਥੋੜੀ ਪਤਾ ਤਾਂ ਗਾਹਕਾਂ ਨੂੰ ਮਿਰਚਾਂ ਲੱਗਦੇ ਲਾਲੇ ਦੇ ਹਾਂ ਉਹਦਾ ਬੋਰੀ ਉਹ ਤਾਂ ਬੋਰੀ ਦੇਖ ਕੇ ਉਹ ਖਰੀਦਣ ਮਿਰਚਾਂ ਸੀਆਂ ਸੋਹਣੀਆਂ ਲਾਲ ਅਗਲ ਹਰ ਕੀ ਪੁੱਛ ਲੱਗ ਰਿਹਾ ਲਾਲਾ ਜੀ ਮਿਰਚਾਂ ਕਿੱਦਾਂ ਲਾਈਆਂ ਹਾਂ ਬਦਾ ਆਪਣੀ ਮਰਜ਼ੀ ਸਾਰਾ ਪੁੱਛ ਦੇ ਲਾਲਾ ਸਮਝੇ ਪਤਾ ਨਹੀਂ ਮੈਨੂੰ ਮਜ਼ਾਕ ਕਰ ਰਹੀਆਂ ਵੀ ਤੂੰ ਕਿੱਦਾਂ ਲਾਈਆਂ ਮਿਰਚਾਂ ਉਹਨਾਂ ਨੂੰ ਤਾਂ ਵਿਚਾਰੇ ਨੂੰ ਪਤਾ ਵੀ ਨਹੀਂ ਸੀਗਾ ਹੈਨਾ ਉਹ ਪੁੱਛੀ ਜਾਣ ਤੇ ਲਾਲਾ ਕਹਿੰਦਾ ਜੀ 60 ਰੁਪਏ ਕਿਲੋ ਲਾਈਆਂ ਨੇ 70 ਰੁਪਏ ਕਿਲੋ ਲਾਈਆਂ ਨੇ ਰੇਟ ਦੱਸੀ ਗਿਆ ਫਿਰ ਕੀ ਹੋਇਆ ਹੈ ਸੱਤੇ ਇੱਕ ਕੁੜੀ ਜੀ ਆ ਗਈ ਕਹਿੰਦੇ ਲਾਲਾ ਜੀ ਮਿਰਚਾਂ ਕਿਵੇਂ ਲਾਈਆਂ ਸਾਰਾ ਸਮਾਨ ਲੈ ਕੇ ਹੁਣ ਲਾਲੇ ਨੇ ਸੋਚਿਆ ਪਤਾ ਨਹੀਂ ਮੈਨੂੰ ਮਸ਼ਕਰੀ ਕਰ ਰਹੀ ਆ ਕਹਿੰਦਾ ਤੂੰ ਕੀ ਲੈਣਾ ਕਹਿੰਦਾ ਮੇਰੀਆਂ ਮਿਰਚਾਂ ਮੈਂ ਲਾਣ ਵਾਲਾ ਮਾਂ ਜੀ ਮਮਾ ਜੀ ਲਾਈਆਂ ਤੂੰ ਦੱਸ ਬਤਾਂਸੇ ਲੈਣੇ ਆ ਆ ਆ ਸੀ ਤਾਂ ਹੀ ਗੱਲ ਬਾਤ ਹੁਣ ਲਾਲਾ ਲਾਲਾ ਬਚਰੋ ਤੁਸੀਂ ਹੋ ਗਿਆ ਹਾਂ ਇਹ ਤਾਂ ਸਾਰੇ ਮਿਰਚਾਂ ਪੁੱਛੀ ਜਾਂਦੇ ਨੇ ਹੁਣ ਮੱਛਰ ਤੇ ਨਹੀਂ ਲੜ ਰਿਆ ਨਹੀਂ ਕਬੱਡੀ ਰਹਿ ਗਈ ਦੰਦੀ ਜੀ ਪਰ ਪਤਾ ਨਹੀਂ ਮੱਛਰ ਸੀ ਕੀ ਸੀ ਫਿਰ ਹੁਣ ਅਸੀਂ ਚਲਾਣ ਲੱਗੀਆਂ ਪੱਖਾ ਇਹਦਾ ਕਰ ਨਹੀਂ ਆਣੀ ਇਹਦਾ ਕੱਲ ਨਾਲ ਲੜਿਆ ਹੋਇਆ ਮੱਛਰ ਸੀ ਲੈ ਵੀ ਦੋਸਤੋ ਹੁਣ ਆਪਾਂ ਕੰਨਾ ਚਲਾ ਕੇ ਬਲੂਟੁੱਥ ਤੇ ਉਧਰ ਨਵਾਗੇ ਪੱਖਾ ਤੇ ਆਪਾਂ ਲੈਨੇ ਆ ਸੋਕੇ ਨਜ਼ਾਰੇ ਤੇ ਹਾਂ ਵੀ ਸਿੱਤੇ ਚੱਲੀਏ ਫਿਰ ਹਾਂ ਕੋਈ ਮੈਸੇਜ ਲਾ ਆਵੇ ਪੱਖਾ ਮੈਸੇਜ ਕੀ ਦਈਏ ਹੁਣ ਹੁਣ ਮੈਸੇਜ ਹੀ ਦੇ ਜਾਈਏ ਅਸੀਂ ਮੈਸੇਜ ਦੰਨੇ ਆ ਜੀ ਵੀ ਬਿਮਾਰੀਆਂ ਤੋਂ ਦੂਰ ਰਹੋ ਜੇ ਐਸੀ ਤੋਂ ਦੂਰ ਰਹੇਂਗੇ ਤਾਂ ਆਪਾਂ ਬਿਮਾਰੀਆਂ ਤੋਂ ਦੂਰ ਰਹੇਂਗੇ ਹਵਾ ਦੇ ਵਿੱਚ ਸੋਇਆ ਕਰੋ ਤਾਂ ਦਿਮਾਗ ਤਾਜ਼ਾ ਹੋਵੇਗਾ ਇਹ ਫੜਿਆ ਜਿਹਾ ਵੀ ਤੇ ਇਹ ਬੜੇ ਵੀ ਤਾਜ਼ੇ ਹਾਂ ਹੁਣ ਤਾਂ ਅਸੀਂ ਤੁਸੀਂ ਸਾਨੂੰ ਪੁੱਛਦੇ ਆਂ ਇੰਨੀਆਂ ਗੱਲਾਂ ਕਿੱਥੋਂ ਆਂਦੀਆਂ ਇੱਥੋਂ ਹੀ ਆਂਦੀਆਂ ਸਾਨੂੰ ਦੇਖ ਆਪਾਂ ਨੂੰ ਕੋਈ ਡਾਕਟਰਾਂ ਕੇ ਬਹੁਤਿਆ ਤਕਨੀਕਾਂ ਤੋਂ ਆਂਦੀਆਂ ਆਪਾਂ ਤਾਂ ਸਿੱਧੀ ਜੀ ਗੱਲ ਗਾਹ ਵੀ ਕੁਦਰਤ ਨਾਲ ਆਪਾਂ ਹੱਥ ਮਿਲਾਵਾਂਗੇ ਤਾਂ ਕੁਦਰਤ ਵੀ ਆਪਣੇ ਨਾਲ ਮਿਲਾਵੇਗੀ ਹੱਥ ਨੂੰ ਹੱਥ ਹੈ ਭਈ ਉਹ ਵੀ ਤੁਹਾਨੂੰ ਤੰਦਰੁਸਤ ਰੱਖੇਗੀ ਜੇ ਫਿਰ ਕੁਦਰਤ ਨਾਲ ਪੰਗਾ ਲੇਵਾਂਗੇ ਫਿਰ ਕੁਦਰਤ ਸਿੱਧੀ ਲੱਤ ਮਾਰੂਗੀ ਬਨੋਤੀ ਚਿੰਜਾਂ ਵੱਲ ਜਿੰਨਾ ਵਧੀ ਜਾਵਾਂਗੇ ਬਨੋਤੀ ਚਿੰਜਾਂ ਵੱਲ ਤੇ ਸਮਝੋ ਆਪਣੇ ਸਰੀਰ ਵਿੱਚ ਉਤਰਕ ਬਨੋਤੀ ਹੀ ਆ ਇੱਕ ਹੁੰਦਾ ਹੈ ਚਲੋ ਜੀ